NNR news ਤੇ ਤੁਹਾਡਾ ਸਵਾਗਤ ਹੈ। ਥੋੜ੍ਹੇ ਜਿਹੇ ਤੁਸੀਂ ਨਾਲ ਜੁੜ ਜਾਓ, ਉਸ ਤੋਂ ਬਾਅਦ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਵਧਿਆ ਪਾਣੀ, ਉਸ ਦੀ ਵੀ ਜਾਣਕਾਰੀ ਸਾਂਝੀ ਕਰਾਂਗੇ, ਤਾਂ ਥੋੜ੍ਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਸੌਖੀ ਹੋ ਜਾਊਗੀ। ਇਸ ਲਈ ਮੈਂ ਕਹਿਣਾ ਕਿ ਥੋੜ੍ਹੇ ਨਾਲ ਤੁਸੀਂ ਜੁੜ ਜਾਓ, ਉਸ ਤੋਂ ਬਾਅਦ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਥੋੜ੍ਹੇ ਜਿਹੇ ਨਾਲ ਤੁਸੀਂ ਜੁੜ ਜਾਓ, ਉਸ ਤੋਂ ਬਾਅਦ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਦਰਿਆ ਸਤਲੁਜ ਵਿੱਚ ਪਾਣੀ ਕਿੰਨਾ ਵਧਿਆ ਆ, ਪਾਣੀ ਵਧਿਆ ਜ਼ਰੂਰ ਹੈ, ਇਹ ਵੀ ਦੱਸਾਂਗੇ ਕਿੰਨਾ ਔਰ ਕੀ ਕੀ ਹਾਲਾਤ ਬਣੇ ਹੋਏ ਆ। ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਥੋੜ੍ਹੇ ਜਿਹੇ ਨਾਲ ਜੁੜ ਜਾਓ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਫਿਰ ਜਾਣਕਾਰੀ ਪਹੁੰਚਾਉਣੀ ਸੌਖੀ ਹੋ ਜਾਂਦੀ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਬਣ ਚੁੱਕੇ ਹੈ। ਜੋ ਪਹਿਲਾਂ ਤਸਵੀਰਾਂ ਅੱਜ ਤੋਂ 20 ਦਿਨ ਸੀ, ਉਹੀ ਬਣ ਚੁੱਕੇ ਹੈ। ਤਾਂ ਹੁਣ ਜਾਣਕਾਰੀ ਸਾਂਝੀ ਕਰਦੇ ਹਾਂ। ਰਾਤ 11 ਵਜੇ ਦਰਿਆ ਸਤਲੁਜ ਦੇ ਵਿੱਚ ਤਕਰੀਬਨ 3 ਫੁੱਟ ਯਕਦਮ ਪਾਣੀ ਆਇਆ ਸੀ, ਬਹੁਤ ਜ਼ਿਆਦਾ। ਰਾਤ 11 ਵਜੇ 3 ਫੁੱਟ ਦਰਿਆ ਦੇ ਵਿੱਚ ਲਗਾਤਾਰ ਵੱਡਾ ਪਾਣੀ ਆਇਆ ਸੀ ਤੇ ਪਾਣੀ ਉਤਰਨ ਤੋਂ ਬਾਅਦ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਬਣ ਚੁੱਕੇ ਹੈ। ਹੁਣ ਪਾਣੀ ਉਤਰਿਆ ਜ਼ਰੂਰ ਹੈ, ਪਰ ਤਸਵੀਰਾਂ 'ਚ ਤੁਸੀਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਇਸ ਥਾਂ ਤੇ ਇੱਕ ਵੱਡਾ ਖੋਰਾ ਲੱਗਿਆ ਹੋਇਆ। ਅੱਗੇ ਸਾਹਮਣੇ ਪਪੂਲਰ ਨੇ ਕਿਸਾਨ ਦੇ, ਉਹ ਵਿੱਚ ਡਿੱਗਣੇ ਸ਼ੁਰੂ ਹੋ ਚੁੱਕੇ। ਕੱਲ੍ਹ ਅਤੇ ਅੱਜ ਦੀ ਤਸਵੀਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੀ ਜੋ ਭਾਖੜਾ ਮੈਨੇਜਮੈਂਟ ਕਮੇਟੀ, ਉਸ ਨਾਲ ਗੱਲਬਾਤ ਹੋਈ ਹੈ, ਤਾਂ ਉੱਥੇ ਇੱਕ ਸਵਾਲ ਰੱਖਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਨਾ ਛੱਡਿਆ ਜਾਵੇ। ਤਾਂ ਫੈਸਲਾ ਤੈਅ ਹੋਇਆ ਕਿ ਹੁਣ ਦਰਿਆ ਦੇ ਵਿੱਚ 40,000 ਕਿਊਸਕ ਪਾਣੀ ਹੋਰ ਆਏਗਾ। ਦਰਿਆ ਸਤਲੁਜ ਦੇ ਵਿੱਚ 40,000 ਕਿਊਸਕ ਪਾਣੀ ਆਏਗਾ। ਦੋ ਤਿੰਨਾਂ ਪੜਾਵਾਂ ਦੇ ਵਿੱਚ ਵੀ ਹੋ ਸਕਦਾ, ਪਰ ਜਿਸ ਤਰ੍ਹਾਂ ਭਾਖੜਾ ਦਾ ਲੈਵਲ 1677.23 ਹੈ, ਤਾਂ ਫਿਰ ਉਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪਾਣੀ 40,000 ਕਿਊਸਕ ਆਏਗਾ। ਰਾਤ 11 ਵਜੇ 3 ਫੁੱਟ ਤਕਰੀਬਨ ਯਕਦਮ ਪਾਣੀ ਵਧਿਆ ਸੀ, ਤਾਂ ਹੁਣ ਉਸ ਤੋਂ ਬਾਅਦ ਥੋੜ੍ਹਾ ਪਾਣੀ ਘਟਿਆ। 3 ਫੁੱਟ ਯਕਦਮ ਪਾਣੀ ਵਧਿਆ ਸੀ।
ਤੇ ਫਿਰ ਉਸ ਤੋਂ ਬਾਅਦ ਹਾਲਾਤ ਕੀ ਬਣ ਚੁੱਕੇ ਹੈ, ਉਹ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ। ਕਿਸਾਨ ਦੇ ਪਪੂਲਰ ਨੇ ਜਿਹੜੇ ਕਿ ਪਪੂਲਰ ਵਿੱਚ ਬਹੁਤ ਸਾਰੇ ਡਿੱਗ ਚੁੱਕੇ ਆ, ਤਾਂ ਹੁਣ ਉਹ ਲਗਾਤਾਰ ਕੱਟਣੇ ਸ਼ੁਰੂ ਕਰ ਦਿੱਤੇ ਗਏ ਆ। ਤਾਂ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਹੁਣ ਆਹ ਤਸਵੀਰ, ਇੱਥੇ ਲਗਾਤਾਰ ਵਿੱਚ ਜ਼ਮੀਨ ਖਿਸਕ ਗਈ ਹੈ, ਇਹ ਨੋਚ ਲਗਾਤਾਰ ਵਿੱਚ ਡਿੱਗ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਲਗਾਤਾਰ ਵਿੱਚ ਡਿੱਗ ਰਹੀ ਹੈ। ਤਾਂ ਇੱਧਰ ਦਰਿਆ ਸਤਲੁਜ ਦੀ ਜੋ ਸਪੀਡ ਹੈ, ਬਹੁਤ ਜ਼ਿਆਦਾ ਤੇਜ਼ ਹੈ। ਤਾਂ ਅੱਗੇ ਜੋ ਨੀਵੇਂ ਇਲਾਕੇ ਨੇ, ਉਹਨਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਤਾਂ 40,000 ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਆ ਸਕਦਾ ਹੈ। ਤਾਂ ਰਾਤ ਤਕਰੀਬਨ 11 ਵਜੇ 3 ਫੁੱਟ ਪਾਣੀ ਯਕਦਮ ਵਧਿਆ ਸੀ। ਹੁਣ ਪਾਣੀ ਥੋੜ੍ਹਾ ਘਟਿਆ, ਪਰ ਰਾਤ 11 ਵਜੇ 3 ਫੁੱਟ ਪਾਣੀ ਯਕਦਮ ਵਧਿਆ ਸੀ। ਤਾਂ ਉਸਨੇ ਹਾਲਾਤ ਬਹੁਤ ਵਿਗਾੜ ਦਿੱਤੇ ਆ, ਬਹੁਤ ਖਰਾਬ ਕਰ ਦਿੱਤੇ ਆ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉਹ 3 ਫੁੱਟ ਤੋਂ ਬਾਅਦ ਹਾਲਾਤ ਇਹ ਬਣ ਗਏ ਆ। ਤੁਸੀਂ ਦੇਖ ਸਕਦੇ ਹੋ, ਇਸ ਥਾਂ 'ਤੇ ਬਹੁਤ ਸਾਰੇ ਨਿੰਮ ਦਰਖਤ ਹੋਰ ਸੀ, ਉਹ ਸਾਰੇ ਵਿੱਚ ਡਿੱਗ ਚੁੱਕੇ ਆ। ਅੱਗੇ ਦੀ ਤਸਵੀਰ ਦੇਖੀਏ ਤਾਂ ਪਪੂਲਰ ਸੀ, ਉਹ ਲਗਾਤਾਰ ਵਿੱਚ ਡਿੱਗ ਰਿਹਾ। ਪਪੂਲਰ ਪੂਰੇ ਦਰਿਆ ਦੇ ਅੰਦਰ ਜਿੱਥੇ ਜਿੱਥੇ ਵੀ ਸੀ, ਲਗਾਤਾਰ ਉੱਥੇ ਦਰਿਆ ਦੇ ਵਿੱਚ ਡਿੱਗ ਚੁੱਕਿਆ। ਹਾਲਾਤ ਬੜੇ ਚਿੰਤਾਜਨਕ ਬਣ ਚੁੱਕੇ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ, ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਰਾਤ ਜੋ 11 ਵਜੇ ਪਾਣੀ ਆਇਆ ਸੀ, ਰਾਤ 11 ਵਜੇ ਜੋ ਪਾਣੀ ਆਇਆ ਸੀ ਦਰਿਆ 'ਚ, 3 ਫੁੱਟ ਯਕਦਮ ਪਾਣੀ ਵਧਿਆ ਸੀ ਰਾਤ 11 ਵਜੇ। ਉਸ ਤੋਂ ਬਾਅਦ ਹੁਣ ਥੋੜ੍ਹਾ ਪਾਣੀ ਘਟਿਆ, ਪਰ ਹੁਣ ਜੋ ਇੱਕ ਵੱਡੀ ਖਬਰ ਆ ਰਹੀ ਹੈ ਕਿ ਦਰਿਆ ਸਤਲੁਜ ਦੇ ਵਿੱਚ 40,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਹ ਦੋ ਤਿੰਨ ਪੜਾਵਾਂ ਦੇ ਵਿੱਚ ਵੀ ਹੋ ਸਕਦਾ ਹੈ, ਪਰ ਜਿਸ ਤਰ੍ਹਾਂ ਭਾਖੜਾ ਦਾ ਲੇਵਲ ਵੱਧ ਰਿਹਾ, ਉਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪਾਣੀ 40,000 ਕਿਊਸਕ ਦਰਿਆ ਦੇ ਵਿੱਚ ਹੋਰ ਆਵੇਗਾ ਔਰ ਕੱਲ੍ਹ ਸ਼ਾਮ ਤੱਕ ਦਰਿਆ ਸਤਲੁਜ ਦੇ ਵਿੱਚ ਜੋ mehatpur ਤੋਂ jagraon ਰੋਡ ਜਾਂਦਾ, ਉੱਥੇ ਇਸ ਦੀ ਆਮਦ ਹੋ ਜਾਏਗੀ। ਜੇਕਰ ਤੁਸੀਂ ਦਰਿਆ ਦੇ ਨੇੜੇ ਹੋ, ਤੁਹਾਡਾ ਘਰ ਨੇੜੇ ਹੈ, ਤਾਂ ਸਤਰਕ ਰਹਿਣ ਦੀ ਲੋੜ ਹੈ। ਮੰਡਿਆਲੇ ਦੀਆਂ ਛੰਨਾ ਲੋਹੀ ਦੇ ਨਜ਼ਦੀਕ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਸੀ, ਉੱਥੇ ਚੌਕਸੀ ਹੋਰ ਵਧਾ ਦੇਣੀ ਚਾਹੀਦੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਇਸ ਟਾਈਮ ਤੁਸੀਂ ਵੱਡੀ ਅਪਡੇਟ ਦੇਖ ਰਹੇ ਹੋ ਦਰਿਆ ਸਤਲੁਜ ਦੀ, ਜੋ ਰਾਤ ਪਾਣੀ ਦਰਿਆ ਦੇ ਵਿੱਚ ਆਇਆ ਸੀ। ਰਾਤ 11 ਵਜੇ 3 ਫੁੱਟ ਪਾਣੀ ਯਕਦਮ ਵਧਿਆ ਸੀ, ਤਾਂ ਉਸ ਤੋਂ ਬਾਅਦ ਹਾਲਾਤ ਇਹ ਬਣ ਚੁੱਕੇ ਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਇਹ ਹਾਲਾਤ ਬਣ। ਇੱਥੇ ਬਹੁਤ ਸਾਰੇ ਦਰਖਤ ਵਿੱਚ ਡਿੱਗ ਗਏ, ਪਪੂਲਰ ਵਿੱਚ ਡਿੱਗ ਗਏ। ਤਾਂ ਇਹ ਤਸਵੀਰ ਆਪਣੇ ਆਪ 'ਚ ਇੱਕ ਡਰਾਉਣੀ ਬਣਦੀ ਜਾ ਰਹੀ ਹੈ। ਤਾਂ ਹੁਣ ਇੱਥੋਂ ਦੀ ਤਸਵੀਰ ਤੁਸੀਂ ਦੇਖ ਲਓ, ਇਹ ਲਗਾਤਾਰ ਇਸ ਤਰ੍ਹਾਂ ਹੋ ਗਿਆ। ਤੇ ਅੱਗੇ ਤਸਵੀਰ ਦੇਖੋ, ਉਹ ਬਿਲਕੁਲ ਸਿੱਧਾ ਸੀ ਤੇ ਕਿੰਨਾ ਵੱਡਾ ਖੂੰਜਾ ਬਣ ਗਿਆ। ਦਰਿਆ ਸਤਲੁਜ ਲਗਾਤਾਰ ਅੱਗੇ ਵਧ ਰਿਹਾ। ਚੈਨਲ ਤੇ 112 ਜਣੇ ਹੋ ਤੇ 112 ਜਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਬੇਨਤੀ ਹੈ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪਹਿਲ ਦੇ ਆਧਾਰ 'ਤੇ ਪਹੁੰਚ ਸਕੇ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ। ਰਾਤ 11 ਵਜੇ ਦਰਿਆ ਸਤਲੁਜ ਦੇ ਵਿੱਚ ਯਕਦਮ ਤਕਰੀਬਨ 2.5-3 ਫੁੱਟ ਪਾਣੀ ਆਇਆ ਸੀ, ਤਾਂ ਉਸ ਤੋਂ ਬਾਅਦ ਹੁਣ ਪਾਣੀ ਥੋੜ੍ਹਾ ਉਤਰਿਆ, ਪਰ ਭਾਖੜਾ ਮੈਨੇਜਮੈਂਟ ਕਮੇਟੀ ਦੀ ਇੱਕ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਦਰਿਆ ਸਤਲੁਜ ਦੇ ਵਿੱਚ ਕੋਈ ਜ਼ਿਆਦਾ ਪਾਣੀ ਨਾ ਛੱਡਿਆ ਜਾਵੇ, ਪਰ ਫੈਸਲਾ ਤੈਅ ਹੋਇਆ ਕਿ 40,000 ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਆਵੇਗਾ, ਕਿਉਂਕਿ ਭਾਖੜਾ ਦਾ ਲੇਵਲ ਲਗਾਤਾਰ ਵੱਧ ਰਿਹਾ ਹੈ। ਭਾਖੜਾ ਦਾ ਲੇਵਲ ਲਗਾਤਾਰ ਵੱਧ ਰਿਹਾ। ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਕਿ ਭਾਖੜਾ ਦਾ ਜੋ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ ਹੈ। ਤਾਂ ਵੱਡੀ ਤਸਵੀਰ ਦਰਿਆ ਸਤਲੁਜ ਤੁਹਾਡੇ ਸਾਹਮਣੇ ਕਰ ਰਹੇ, ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ। ਰਾਤ ਜੋ 11 ਵਜੇ ਪਾਣੀ ਆਇਆ ਸੀ 3 ਫੁੱਟ, ਤਾਂ ਉਸ ਨੇ ਹਾਲਾਤ ਇਹ ਵਿਗਾੜਤੇ ਆ, ਵਿਗਾੜ ਕੇ ਹਾਲਾਤ ਰੱਖਤੇ ਆ। ਅੱਗੇ ਬਹੁਤ ਸਾਰੀ ਜ਼ਮੀਨ ਕਿਸਾਨਾਂ ਦੇ ਵਿੱਚ ਡਿੱਗ ਚੁੱਕੀ ਹੈ। ਇੱਥੇ ਬਹੁਤ ਸਾਰੇ ਦਰਖਤ ਸੀ, ਜਿੱਦਾਂ ਨਿੰਮਾਂ ਦੇ ਦਰਖਤ ਸੀ ਜਾਂ ਕਿੱਕਰ ਸੀ, ਉਹ ਸਾਰੇ ਦਰਿਆ ਦੇ ਵਿੱਚ ਡਿੱਗ ਗਏ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਬਹੁਤ ਚਿੰਤਾ ਨੂੰ ਵਧਾਉਣ ਵਾਲੀ ਤਸਵੀਰ ਹੈ ਦਰਿਆ ਸਤਲੁਜ ਦੀ, ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਕ ਵਾਰ ਫਿਰ ਦੱਸ ਦਈਏ ਕਿ ਭਾਖੜਾ ਮੈਨੇਜਮੈਂਟ ਕਮੇਟੀ ਦੇ ਨਾਲ ਪੰਜਾਬ ਸਰਕਾਰ ਦੀ ਇੱਕ ਮੀਟਿੰਗ ਹੋਈ ਹੈ, ਉਸ ਵਿੱਚ ਫੈਸਲਾ ਲਿਆ ਗਿਆ। ਪੰਜਾਬ ਸਰਕਾਰ ਨੇ ਇੱਕ ਵੱਡਾ ਪੱਖ ਰੱਖਿਆ ਹੈ ਕਿ ਦਰਿਆ ਦੇ ਵਿੱਚ ਜ਼ਿਆਦਾ ਪਾਣੀ ਨਾ ਛੱਡਿਆ ਜਾਵੇ। ਤਾਂ ਫਿਰ ਉਸ ਤੋਂ ਬਾਅਦ ਇੱਕ ਫੈਸਲਾ ਲਿਆ ਗਿਆ ਕਿ ਦਰਿਆ ਦੇ ਵਿੱਚ 40,000 ਕਿਊਸਕ ਪਾਣੀ ਭਾਖੜਾ ਤੋਂ ਛੱਡਿਆ ਜਾਵੇਗਾ। 40,000 ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਆਵੇਗਾ। ਇਹ 2-3 ਪੜਾਵਾਂ ਦੇ ਵਿੱਚ ਵੀ ਹੋ ਸਕਦਾ। ਇੱਕ ਹੋਰ ਫੈਸਲਾ ਲਿਆ ਗਿਆ, ਜੋ ਖਤਰੇ ਦਾ ਨਿਸ਼ਾਨ ਸੀ ਉਹ 1670 ਬਣਾਇਆ ਜਾਵੇ। ਜੋ ਖਤਰੇ ਦਾ ਨਿਸ਼ਾਨ 1680 ਹੈ ਉਸ ਨੂੰ 1670 ਕੀਤਾ ਜਾਵੇ। ਤਾਂ ਪੰਜਾਬ ਸਰਕਾਰ ਨੇ ਇੱਕ ਵੱਡਾ ਪੱਖ ਸਾਹਮਣੇ ਰੱਖਿਆ। ਤਾਂ ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਹੋ ਚੁੱਕੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਰਾਤ ਜੋ 11 ਵਜੇ ਪਾਣੀ ਆਇਆ ਸੀ ਉਸ ਨੇ ਹਾਲਾਤ ਇਹ ਕਰ ਦਿੱਤੇ ਹੈ। ਰਾਤ 11 ਵਜੇ ਪਾਣੀ ਬਹੁਤ ਆਇਆ ਯਕਦਮ, ਤਕਰੀਬਨ 2.5 ਫੁੱਟ ਆਇਆ ਹੋਊਗਾ ਯਕਦਮ ਹੀ, ਪੁਲ ਤੋਂ ਬਾਹਰ ਨਿਕਲ ਗਿਆ ਸੀ ਸਾਰਾ।
ਉਹ ਜਾਂਦੀ ਆ 11 1200, 1400 ਵੀ ਹੈਗਾ ਕਿਤੇ ਕਿਤੇ ਹੈ 1400, ਕਿਤੇ 60 ਮੇਰੀ ਹੈ, ਕਿਤੇ ਹੈ ਨਹੀਂ ਹੋਰ ਕਿਤੇ ਉਹ ਜਾਂਦੀ ਹੈ 1400। ਬਾਕੀ ਮੈਂ ਮਾਲ ਵਿੱਚ ਨਹੀਂ ਚੰਗਾ ਹੀ ਹੈ, ਮਾੜਾ ਮੋਟਾ ਵਿੱਚੋਂ ਮਾਲ ਵੀ ਹੈ।
ਤਾਂ ਤਸਵੀਰਾਂ ਦਰਿਆ ਸਤਲੁਜ ਦੀਆਂ ਤੁਸੀਂ ਦੇਖ ਰਹੇ ਹੋ, ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਜੋ ਰਾਤ 11 ਵਜੇ ਪਾਣੀ ਆਇਆ ਸੀ ਉਸ ਨੇ ਹਾਲਾਤ ਕੀ ਕਰ ਦਿੱਤੇ ਹੈ। ਤਾਂ 40,000 ਕਿਊਸਕ ਦਰਿਆ ਸਤਲੁਜ ਦੇ ਵਿੱਚ ਭਾਖੜਾ ਤੋਂ ਪਾਣੀ ਹੋਰ ਛੱਡਿਆ ਜਾ ਰਿਹਾ। ਜਿੱਥੇ ਵੀ ਹੋ ਸਤਰਕ ਰਹੋ, ਹਮੇਸ਼ਾ ਅਲਰਟ ਰਹੋ, ਕਿਉਂਕਿ ਅਜੇ ਖਤਰਾ ਟਲਿਆ ਨਹੀਂ ਹੈ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ।
ਕਿੰਨਾ ਚ ਆ 1.5 ਸਾਲ ਦੇ ਬੂਟੇ ਹਨ ਆ ਮੇਰੇ ਵਾਲੇ, 1.5 ਸਾਲ ਹੋਰ ਫਲੇ ਨਹੀਂ ਤੇ ਆਹ ਹੋ ਜਾਣੇ। ਉਹ 3 ਸਾਲ ਦੇ ਆ ਮੇਰੇ ਬੂਟੇ ਲੱਗੇ ਹੋਏ ਆ, ਤੀਜਾ ਸਾਲ ਹੁਣ ਚੜਿਆ, ਐਡੇ ਕੇ ਖੜੇ ਆ, ਇਹਦੇ ਇਹਦੇ ਚੱਡੇ ਆ, ਵੱਡੇ ਵੱਡੇ ਆ।
ਕਣਕ ਤੇ ਖਰਚਾ ਹੋਣਾ ਡਬਲ।
ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਹਮਣੇ ਜੋ ਦਰਖਤ ਪਿਆ, ਇਹ ਇਸ ਜਗ੍ਹਾ ਤੇ ਸੀ ਜੋ ਡਿੱਗ ਕੇ ਅੱਗੇ ਕਾਫੀ ਜ਼ਿਆਦਾ ਹੋ ਚੁੱਕਿਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਜਾ ਉੱਪਰ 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 ਵਿੱਚ ਆ ਤੂੰ, ਜਲਦੀ ਬਾਅਦ ਚ ਬਣਾਈ।
ਬਾਬਾ ਵੰਡਣਾ ਨਹੀਂ ਬਾਬਾ ਪਰ ਆ ਗਿਆ, ਚਲੋ। ਵਾਹਿਗੁਰੂ
ਲੱਖ ਲੱਖ ਹੁਣ ਵਧਾਈਆਂ ਵੀ ਸਿੰਘ ਪਿਆਰਿਓ, ਗੁਰੂ ਘਰ ਦੀ ਥਾਂ ਤੇ ਆ ਕੇ ਮਨ ਬਣਾਓ ਤੇ ਗੁਰੂ ਘਰ ਦੇ ਅੰਦਰ ਆ ਕੇ ਇੱਕ ਸੁਖਣਾ ਸੁੱਖੋ ਤੇ ਜੈ ਜੈਕਾਰਾਂ ਹੋ ਜਾਣਗੀਆਂ।
ਵਾਹਿਗੁਰੂ ਵਾਹਿਗੁਰੂ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਿਹਾ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਥਾਂ ਤੇ
ਬਾਬੇ ਦਾ ਨਾਂ ਲੈ ਕੇ ਛਕ ਜਾਣਾ ਵਿੱਚ। ਨਹੀਂ ਨਹੀਂ, ਇਹ ਛਕਣਾ ਬਣਾ ਸਾਰਾ। ਸਿੰਘ ਮੈਂ ਐਡੇ ਵੱਡੇ ਵੇਖੇ ਆ ਤੇ ਸਿੰਘ ਸਾਡੇ ਹੁਣੇ ਭੱਜਣ ਲੱਗ ਪਏ। ਗੱਲ
ਤਾਂ ਇੱਕ ਇਹ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਅਸੀਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।